ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਨਾਲ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਫੇਰ ਦੁਬਾਰਾ ਤੋਂ ਮੁਸ਼ਕੀ ਦੀ, ਕਿਉਂਕਿ ਹੁਣ ਇਹ ਸਾਰੇ ਰੋਸਟਰ ਵੀਰਾਂ ਨੂੰ ਤੇ ਭੈਣਾਂ ਨੂੰ ਸਾਨੂੰ ਵਾਰਨਿੰਗ ਦੇਣ ਆਈ ਹੈ ਕਿ ਤੁਸੀਂ ਮੇਰੇ ਤੇ ਵੀਡੀਓ ਨਹੀਂ ਪਾਓ, ਜਿਹੜੀਆਂ ਵੀਡੀਓ ਪਾਈਆਂ ਨੇ ਤੁਸੀਂ ਉਹ ਡਿਲੀਟ ਕਰੋ। ਤੇ ਚਲੋ ਜ਼ਿਆਦਾ ਗੱਲ ਨਾ ਕਰਦੇ ਹੋਏ ਮੈਂ ਤੁਹਾਨੂੰ ਇੱਥੇ ਨਹੀਂ ਦੱਸਦੀ ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਵਿੱਚ ਵਿੱਚ ਆਪਾਂ ਤੁਹਾਨੂੰ ਸਭ ਕੁਝ ਦੱਸਾਂਗੇ।
ਹਾਂਜੀ ਗਾਇਸ, ਮੇਰਾ ਅੱਜ ਇੱਕ ਸਾਰਿਆਂ ਨੂੰ ਛੋਟਾ ਜਿਹਾ ਮੈਸੇਜ ਆ ਮੇਰੇ YouTube channel ਦੇ ਉੱਪਰ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ, ਸਾਈਡ ਤੇ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ ਮੇਰਾ Instagram ਦਾ ਅਕਾਊਂਟ ਦਾ। ਤੁਸੀਂ ਇਹ ਵਾਲੇ ਅਕਾਊਂਟ ਨੂੰ ਫੋਲੋ ਕਰ ਸਕਦੇ ਹੋ। ਹਰੇਕ ਮੇਰਾ ਸਟੋਰੀ ਮੈਸੇਜ, ਹਰੇਕ ਮੇਰੀ ਸਟੋਰੀ, ਹਰੇਕ ਮੇਰੀਆਂ ਰੀਲਸ ਦੇਖ ਸਕਦੇ ਹੋ ਇਸ ਰੀਅਲ ਅਕਾਊਂਟ ਦੇ ਉੱਪਰ। ਤਾਂ ਦੂਸਰੇ ਨੰਬਰ ਤੇ ਇਹ ਅਕਾਊਂਟ ਦੇ ਵਿੱਚ ਜਿਸ ਨੂੰ ਮੈਂ ਫੋਲੋ ਕੀਤਾ ਹੈ, ਉਹ ਵੀ ਮੇਰਾ ਅਕਾਊਂਟ ਹੀ ਹੈ। ਇਹ ਦੋ ਮੇਰੇ ਅਕਾਊਂਟ ਨੇ, ਕੋਈ ਮੇਰਾ ਤੀਸਰਾ ਅਕਾਊਂਟ ਨਹੀਂ ਹੈਗਾ। ਜੋ ਵੀ ਮੇਰੇ ਨਾਮ ਤੇ ਬਹੁਤ ਸਾਰੇ ਨਾ ਮੈਨੂੰ ਇੱਦਾਂ
ਤੂੰ ਮੈਨੂੰ ਇਹ ਦੱਸ ਕਿ ਤੂੰ ਐ ਕਿਉਂ ਬੋਲਣ ਦੀ ਆ ਕਿ ਆਹ ਮੇਰਾ ਰੀਅਲ ਅਕਾਊਂਟ ਆ? ਹੈਂ, ਕਿਸੇ ਨੇ ਪੁੱਛਿਆ ਤੈਨੂੰ? ਕੋਈ ਨਹੀਂ ਪੁੱਛਦਾ, ਫਿਰ ਕਿਉਂ ਬੋਲਣ ਦੀ ਆ? ਤੇ ਨਾਲੇ ਦੂਸਰੀ ਗੱਲ, ਮੈਂ ਸਰਚ ਮਾਰੀਆਂ, ਮੈਨੂੰ ਤਿੰਨ ਚਾਰ ਆਈਡੀਆਂ ਤਾਂ ਮੈਨੂੰ ਹੀ ਮਿਲ ਗਈਆਂ। ਤੂੰ ਕਹਿੰਦੀ ਕਿ ਤੇਰੀ ਦੋ ਆਈਡੀਆਂ ਤੋਂ ਫਾਲਤੂ ਤੇਰੀ ਕੋਈ ਆਈਡੀ ਨਹੀਂ ਆ। ਤਿੰਨ ਚਾਰ ਆਈਡੀਆਂ ਤਾਂ ਮੈਂ ਹੀ ਵੇਖ ਲਈਆਂ ਨੇ। ਕਿਉਂ ਝੂਠ ਬੋਲਦੀ ਆ? ਸੋਚ ਕੇ ਸੋਚ ਕੇ ਫਿਰ ਗੱਲ ਬੋਲੀ।
ਦੇ ਮੈਸੇਜ ਕੁਐਸਚਨਸ ਚਾਹੁੰਦੇ ਨੇ ਕਿ ਤੁਸੀਂ ਆਪਣਾ
ਨੀ ਮੁਸ਼ਕੀ ਏ, ਤੈਨੂੰ ਕੁਐਸਚਨ 'ਚ ਮੈਸੇਜ ਆਉਂਦੇ ਆ ਕਿ ਮੈਸੇਜ ਵਿੱਚ ਕੁਐਸਚਨ ਆਉਂਦੇ ਆ? ਯਾਰ ਪਲੀਜ਼ ਜੇ ਕੋਈ ਮੇਰੀ ਵੀਡੀਓ ਵੇਖਣ ਦਿਆ, ਇਹਨੂੰ ਭੇਜ ਦਿਓ, ਇਹਨੂੰ ਦੱਸ ਦਿਓ। ਇਹੀ ਵੀਡੀਓ ਨਹੀਂ, ਮੇਰੀ ਤਿੰਨ ਚਾਰ ਵੀਡੀਓ 'ਤੇ ਆਹ ਆਹੀ ਗੱਲ ਇਹਨੇ ਬੋਲੀ ਆ ਕਿ ਮੇਰੇ ਕੁਐਸਚਨ 'ਚ ਮੈਸੇਜ ਆਉਂਦੇ ਆ, ਮੈਸੇਜ 'ਚ ਕੁਐਸਚਨ ਆਉਂਦੇ ਆ। ਯਾਰ ਮੇਰੀ ਵੀਡੀਓ ਇਹਨੂੰ ਕੋਈ ਭੇਜੋ ਤੇ ਇਹ ਵੀ ਵੇਖੇ ਕਿ ਇਹ ਕੀ ਬੋਲਦੀ ਆ।
ਫੇਕ ਤੁਹਾਡੀ ਫੇਕ ਆਈਡੀ ਕਿਊਟ ਜੱਟੀ, ਕੀ ਉਹ ਤੁਹਾਡੀ ਰੀਅਲ ਆਈਡੀ? ਮੇਰੇ ਕੋਈ ਰੀਅਲ ਆਈਡੀ ਨਹੀਂ ਹੈਗੀ। ਮੇਰੇ ਸਿਰਫ ਆ ਜੋ ਸਕਰੀਨਸ਼ਾਟ ਤੁਸੀਂ ਦੇਖਿਆ, ਇਹੀ ਹੀ ਮੇਰੇ ਅਕਾਊਂਟ ਨੇ Instagram ਤੇ।
ਅੱਛਾ, ਤੇ ਹੁਣ ਤੇਰਾ ਕਹਿਣ ਦਾ ਮਤਲਬ ਇਹ ਵਾ ਕਿ ਤੇਰੀ ਜਿਹੜੀ ਉਹ ਕਿਊਟ ਜੱਟੀ ਵਾਲੀ ਤੇਰੀ ਆਈਡੀ ਆ, ਉਹ ਤੇਰੀ ਆਈਡੀ ਨਹੀਂ ਆ। ਕਿਉਂ? ਉੱਤੇ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਮੈਸੇਜ ਆ ਗਿਆ ਤਾਂ ਕਰਕੇ ਐਵੇਂ ਬੋਲਣ ਦੀ ਆ? ਹੁਣ ਤੂੰ ਕਿਉਂ ਝੂਠ ਬੋਲਣ ਦੀ ਆ ਕਿ ਕਿਊਟ ਜੱਟੀ ਵਾਲੀ ਤੇਰੀ ਆਈਡੀ ਨਹੀਂ ਆ? ਉੱਤੇ ਤੈਨੂੰ ਵਾਰਨਿੰਗ ਆ ਗਈ ਆ ਤਾਂ ਕਰਕੇ ਬੋਲਣ ਦੀ ਆ? ਉਹ ਆਈਡੀ ਤੇ ਤੇਰੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਰੀਲਾਂ ਪਈਆਂ ਨੇ, ਹੈਂ? ਜਾਂ ਤੂੰ ਗੇਮ ਖੇਲਣ ਦੀ ਆ ਕਿ ਆਹ ਵਾਲੀਆਂ ਮੇਰੀ ਆਹ ਮੈਂ ਐਵੇਂ ਬੋਲੂੰਗੀ, ਸਾਰੇ ਮੇਰੀ ਮਤਲਬ ਆਈਡੀ ਸਰਚ ਕਰਨ ਜਾਣਗੇ ਤੇ ਫਿਰ ਸਾਰੇ ਰੀਲਾਂ ਵੇਖਣਗੇ, ਮੇਰੇ ਫੋਲੋਅਰਸ ਵਧਣਗੇ। ਇਹੀ ਬੋ ਇਹੀ ਚਾਹੁੰਦੀ ਆ ਨਾ ਤੂੰ, ਤਾਂ ਹੀ ਐਵੇਂ ਕਹਿ ਬੋਲਣ ਡਈ ਆ।
ਕਿ ਇਹਨੇ ਢਾਈ ਲੱਖ ਖਾ ਲਿਆ, ਇਹਨੇ ਦੋ ਲੱਖ ਖਾ ਲਿਆ, ਇਹਨੇ ਪੰਜ ਹਜ਼ਾਰ ਖਾ ਲਿਆ। ਦੇਖੋ, ਇਦਾਂ ਦਾ ਕੁਝ ਵੀ ਨਹੀਂ ਹੈਗਾ ਗਾ। ਤਾਂ ਮੈਂ ਕਾਫੀ ਟਾਈਮ ਤੋਂ ਸੋਚ ਰਹੀ ਸੀ ਇਹ ਗੱਲਾਂ ਨਾ ਕਲੀਅਰ ਮੈਂ ਆਪਣੇ YouTube ਤੇ ਕਰਾਂ।
ਹਾਂ, ਤੂੰ ਖਾਧਾ ਹੈਗਾ ਹੈਗਾ ਤਾਂ ਹੀ ਤਾਂ ਬੋਲਦੇ ਹੈਗਾ ਹੈਗਾ। ਤੂੰ ਖਾਧਾ ਆ ਤਾਂ ਹੀ ਤਾਂ ਕਹਿੰਦੇ ਨੇ ਸਾਰੇ ਜਣੇ। ਪ੍ਰੂਫ ਪਏ ਨੇ, ਝੂਠ ਨਹੀਂ ਬੋਲੀਦਾ ਹੁੰਦਾ। ਪਤਾ ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਝੂਠ ਬੋਲਣ ਲੱਗਿਆ ਕਿ ਤੂੰ ਕੀ ਬੋਲਣ ਡਈ ਆ, ਹੈਂ? ਤੇ ਸਾਰੇ ਪ੍ਰੂਫ ਪਏ ਨੇ। ਚੱਲ ਛੱਡ, ਮੇਰੇ ਕੋਲ ਨਹੀਂ ਆ, ਪਰ ਰਿੰਪਲ ਵੀਰ ਕੋਲ ਇੱਕ ਇੱਕ ਪ੍ਰੂਫ ਪਿਆ ਹੈ। ਤੂੰ ਇਹੋ ਜਿਹੇ ਆਸ਼ਿਕ ਬਣਾਇਆ ਕਰਨਾ ਜਿਹੜੇ ਨਾ ਪਹੁੰਚਿਆ ਕਰਨ, ਤੇਰੀ ਹਰ ਇੱਕ ਪੋਲ ਜਿਹੜੀ ਤੇਰੀ ਹੁੰਦੀ ਆ ਨਾ ਖੋਲਿਆ ਕਰਨ, ਹੈਂ? ਇੱਕ ਇੱਕ ਚੀਜ਼, ਖਾਤਾ ਨੰਬਰ ਸਭ ਕੁਛ ਤੇਰਾ ਪਿਆ ਹੈ ਉਹਨਾਂ ਕੋਲ। ਨਾ ਝੂਠ ਬੋਲਿਆ ਕਰ, ਨਾਲੇ ਸੋਚ ਸਮਝ ਕੇ ਬੋਲਿਆ ਕਰ। ਪਤਾ ਨਹੀਂ ਤੈਨੂੰ ਸ਼ਰਮ ਨਹੀਂ ਆਉਂਦੀ ਆ, ਬੋਲ ਕਿਵੇਂ ਲੈਂਦੀ ਆ ਤੂੰ?
ਜਿੰਨੇ ਮੇਰੇ ਤੇ ਇਲਜ਼ਾਮ ਲੱਗ ਰਹੇ ਆ, ਮੈਂ ਬਿਲਕੁਲ ਵੀ ਨਹੀਂ ਹੈਗੀ, ਕਿਉਂਕਿ ਮੇਰੇ ਨਾਮ ਮੇਰੇ ਨਾਮ ਦਾ ਇੱਕ ਅਕਾਊਂਟ ਹੈ, ਬਹੁਤ ਵਾਇਰਲ ਹੈ। ਤਾਂ ਸਭ ਤੋਂ ਪਹਿਲਾਂ ਉਹ ਤੁਸੀਂ ਅਨਫੋਲੋ ਕਰੋ। ਕਿਊਟ ਜੱਟੀ ਕੁਛ ਇੱਦਾਂ ਦਾ ਹੈ ਮੇਰੇ ਨਾਮ ਦਾ। ਮੈਨੂੰ ਨਹੀਂ ਪਤਾ ਉਹ ਕੌਣ ਹੈ, ਕੌਣ ਨਹੀਂ
ਪਹਿਲੀ ਗੱਲ, ਤੇਰੇ 'ਤੇ ਇਲਜ਼ਾਮ ਐਵੇਂ ਨਹੀਂ ਲੱਗਦੇ। ਮੈਂ ਕਹਿੰਦੀ ਆ ਨਾ, ਸਾਰੇ ਪ੍ਰੂਫ ਪਏ ਆ, ਠੀਕ ਆ, ਸਾਰੇ ਪ੍ਰੂਫ ਪਏ ਆ, ਤਾਂ ਤੇਰੇ 'ਤੇ ਇਲਜ਼ਾਮ ਲੱਗਦੇ ਆ। ਅਤੇ ਦੂਸਰੀ ਗੱਲ, ਉਹ ਤੇਰੀ ਹੀ I D ਆ, ਤੈਨੂੰ ਪਤਾ ਆ ਕਿ ਉਹ ਤੇਰੀ I D ਆ। ਹੁਣ ਉੱਤੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦਾ ਮੈਸੇਜ ਆ ਗਿਆ, ਤੈਨੂੰ ਤਾਂ ਕਰਕੇ ਹੁਣ ਹੁੰਦੀ ਆ ਕਿ ਦਵਾ ਦਵ ਮੈਂ ਜੀ ਉਹ I D ਉਹ ਬੰਦ ਕਰਾਂ ਅਤੇ ਦਵਾ ਦਵ ਮੈਂ ਸੱਚੀ ਬਣ ਜਾਂ ਇਹ ਕਹਿ ਕੇ ਕਿ ਜੀ ਉਹ ਮੇਰੀ I D ਨਹੀਂ ਆ। ਉਹ ਤੇਰੀ I D ਆ, ਠੀਕ ਹੈ ਨਾ? ਹੁਣ ਸਾਨੂੰ ਪਾਗਲ ਬਣਾਉਣ ਦੀ ਲੋੜ ਨਹੀਂ ਆ। ਤੈਨੂੰ ਹੁਣ ਪਤਾ ਚੱਲਣ ਦਿਆ ਕਿ ਉਹ ਤੇਰੀ I D ਨਹੀਂ? ਜਦੋਂ ਸ਼ੁਰੂ ਤੋਂ ਤੈਨੂੰ ਤੇਰੇ ਉੱਤੇ ਸਾਰੇ ਰੋਸਟ ਮਾਰਦੇ ਸੀ, ਤੈਨੂੰ ਉਦੋਂ ਨਹੀਂ ਵਿਖਣ ਦਿਆ ਸੀ? ਨਾਲੇ ਹੁਣ ਤੈਨੂੰ ਪਤਾ ਹੈ ਜੀ ਉੱਤੇ ਮੇਰੇ ਬੜੇ ਫੋਲੋਵਰ ਆ, ਸੋਰੀ, ਉਹ I D 'ਤੇ ਬੜੇ ਫੋਲੋਵਰ ਆ। ਤੈਨੂੰ ਬੜਾ ਪਤਾ ਹੈ ਕਿ ਉਹ I D 'ਤੇ ਬੜੇ ਫੋਲੋਵਰ ਆ, ਤੈਨੂੰ ਪਹਿਲਾਂ ਨਹੀਂ ਪਤਾ ਲੱਗਣ ਦਿਆ ਸੀ? ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਉੱਤੇ ਮੈਸੇਜ ਆ ਗਿਆ ਤੇ ਤੈਨੂੰ ਹੁਣ ਪਤਾ ਲੱਗ ਗਿਆ ਕਿ ਬੜੇ ਫੋਲੋਵਰ ਆ ਤੇ ਉੱਤੇ ਮੈਸੇਜ ਆ ਗਿਆ ਤੇ ਉਹ ਹੁਣ ਮੇਰੀ I D ਨਹੀਂ ਆ। ਹੈ ਤੇ ਤੂੰ ਬਹੁਤ ਚਲਾਕ ਆ।
ਹੈਗਾ ਗਾ, ਹਨਾ? ਤਾਂ ਫੇਕ ਪ੍ਰਮੋਸ਼ਨ ਕਰ ਰਿਹਾ ਹੈ ਆਪਣਾ, ਪੈਸੇ ਮੰਗ ਰਿਹਾ, ਹੈਲਪ ਮੰਗ ਰਿਹਾ, ਮੁੰਡਿਆਂ ਨਾਲ ਗੱਲ ਕਰ ਰਿਹਾ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਪਰ ਉੱਥੇ ਨਾਮ ਮੇਰਾ ਆ ਰਿਹਾ। ਸਮਝ ਸਕਦੇ ਹੋ ਤੁਸੀਂ ਮੈਂ ਕੀ ਕਹਿਣਾ ਚਾਹੁੰਦੀ
ਮੁਸ਼ਕੀ ਮੁਸ਼ਕੀ ਟਲ ਜਾ, ਟਲ ਜਾ, ਨਾ ਨਾ ਕਰ ਐਵੇਂ ਦਾ, ਠੀਕ ਆ? ਤੇਰਾ ਮਤਲਬ ਕੀ ਕਹਿਣ ਦਾ ਕਿ ਹੁਣ ਉਹ 'ਤੇ ਫੇਕ ਮੈਸੇਜ ਜੀ, ਮੈਂ ਫੇਕ ਕਾਲ ਆ ਜੀ, ਫੇਕ ਮੈਸੇਜ ਆ, ਪੈਸੇ ਮੰਗਣ ਦਿਆ। ਮੈਨੂੰ ਪਤਾ ਤੂੰ ਇਹਦਾ ਤੇਰਾ ਕਹਿਣ ਦਾ ਮਤਲਬ ਕੀ ਆ। ਜਿਹੜੀਆਂ ਤੇਰੀਆਂ ਚੈਟ ਲੀਕ ਹੋਈਆਂ ਉਹ ਤੇ ਉਹ ਚੈਟ ਲੀਕਾਂ ਤੇਰੀਆਂ ਇੰਸਟਾ ਦੀਆਂ ਨਹੀਂ ਆ, ਉਹ WhatsApp ਦੀਆਂ ਨੇ। ਸਮਝ ਆਈ? ਪਾਗਲ ਨਾ ਸਮਝ ਤੂੰ। ਜਿਹੜੀ ਆ ਆਡੀਅੰਸ ਬਿਠਾਈ ਹੈ ਨਾ, ਜਿਹੜੀ ਆਡੀਅੰਸ ਨੂੰ ਤੂੰ ਬੋਲਣ ਦੀ ਆ, ਇਹ ਪਾਗਲ ਨਹੀਂ ਆ ਆਡੀਅੰਸ। ਉਹ ਜਿਹੜੀ ਤੇਰੀ ਚੈਟ ਲੀਕ ਹੋਈ ਆ, ਜਿਹੜੇ ਤੇ ਤੂੰ ਲੋਕਾਂ ਕੋਲ ਪੈਸੇ ਮੰਗਣ ਦੀ ਆ, ਸੋਰੀ, ਦੂਸਰੇ ਮੁੰਡਿਆਂ ਕੋਲ ਪੈਸੇ ਮੰਗਣ ਦੀ ਆ, ਉਹ I D Instagram ਦੀ ਨਹੀਂ ਆ, ਠੀਕ ਆ ਨਾ? ਉਹ ਤੇਰੀ WhatsApp I D ਆ। ਆਈ ਵੱਡੀ ਸਾਨੂੰ ਪਾਗਲ ਬਣਾਉਣ। ਅਸੀਂ ਪਾਗਲ ਨਹੀਂ ਬੈਠੇ ਇੰਨੇ, ਸਾਨੂੰ ਸਭ ਪਤਾ ਆ। ਨਾਲੇ ਤੂੰ ਇੰਨੀ ਚਾਤਰੀ ਨਾ ਬਣ।
ਹਾਂ? ਤਾਂ ਫੇਕ ਆਈਡੀਆਂ ਤੋਂ ਕੋਈ ਮੈਸੇਜ ਆ ਰਿਹਾ, ਮੇਰੀ ਡੀਪੀ ਲੱਗੀ ਹੋਵੇ, ਚਾਹੇ ਮੇਰਾ ਕੋਈ ਵੀਡੀਓਜ਼ ਪਬਲਿਕ ਉੱਥੇ ਹੋਵੇ, ਵੀਡੀਓ ਪਾਈ ਹੋਵੇ, ਵਿਊਜ਼ ਵੀ ਵਧੀਆ ਹੋਣ, ਫੋਲੋਅਰਸ ਵੀ ਵਧੀਆ ਹੋਣ, ਤੁਸੀਂ ਇਹ ਸੋਚਦੇ ਹੋ ਕਿ ਇਹ ਰੀਅਲ ਅਕਾਊਂਟ ਹੀ ਹੋਣਾ ਹੈ, ਹਨਾ?
ਨਹੀਂ ਮੁਸ਼ਕੀ, ਤੈਨੂੰ ਕਿੰਨਾ ਗਰੂਰ ਜਿਹਾ ਨਾ ਕਿ ਫੋਲੋਵਰ ਵਧੀਆ ਹੋਏਗੇ, ਵਿਊ ਵਧੀਆ ਹੋਏਗੇ ਤੇ ਇਹ ਨਾ ਸੋਚਿਓ ਮੇਰੀ I D ਆ। ਤੂੰ ਸੈਲੀਬ੍ਰਿਟੀ ਆ ਕਿਤੇ ਦੀ, ਹੈਂ? ਮਤਲਬ ਤੂੰ ਇਹ ਸੋਚਦੀ ਆ ਕਿ ਮੈਂ ਅੱਜ ਹੀ ਅਕਾਊਂਟ ਖੜ੍ਹਾ ਕਰੂੰਗੀ ਜੀ, ਮੇਰਾ ਅਕਾਊਂਟ ਇੱਕਦਮ ਵੱਧ ਜੂਗਾ, ਫੋਲੋਵਰ ਇੱਕਦਮ ਵਧੀਆ ਹੋ ਜਾਏਂਗੇ, ਤੇ ਫਿਰ ਲਾਸਟ ਵਿੱਚ ਕੀ ਕਰਦੀ ਰਹਿੰਦੀ ਆ ਜੀ, ਪਲੀਜ਼ ਮੈਨੂੰ ਫੋਲੋ ਕਰ ਲਓ, ਪਲੀਜ਼ ਮੈਨੂੰ ਸਬਸਕ੍ਰਾਈਬ ਕਰ ਲਓ। ਤੇ ਨਾ ਬੋਲਿਆ ਕਰ ਨਾ ਜੇ ਤੈਨੂੰ ਇੰਨਾ ਹੀ ਆਪਣੇ 'ਤੇ ਉਹ ਹੈਗਾ ਆ। ਤੇ ਤੈਨੂੰ ਪਤਾ ਆ ਕਿ ਤੂੰ ਸੈਲੀਬ੍ਰਿਟੀਆਂ ਵਾਂਗੂ ਆ, ਤੇਰੇ ਇੱਕਦਮ ਫੋਲੋ ਵੱਧ ਜਾਣੇ ਆ, ਫੋਲੋ ਸੋਰੀ ਫੋਲੋਵਰ ਵੱਧ ਜਾਣੇ ਆ, ਸਬਸਕ੍ਰਾਈਬ ਹੋ ਜਾਣਾ, ਤੇ ਫਿਰ ਤੂੰ ਕਿਉਂ ਲਾਸਟ ਵਿੱਚ ਬੋਲਦੀ ਆ? ਬਹੁਤ ਗਰੂਰ ਆ ਨਾ ਤੈਨੂੰ ਆਪਣੇ ਆਪ 'ਤੇ। ਤੇ ਨਾਲੇ ਸਾਰੇ ਇਹ ਸੋਚਦੇ ਹੋਣੇ ਆ ਹਨਾ ਕਿ ਤੈਨੂੰ ਰੋਸਟ ਕਰਨ ਬਹਿ ਜਾਈਦਾ। ਯਾਰ ਤੇਰੀਆਂ ਹਰਕਤਾਂ ਤੇਰੀਆਂ ਹਰਕਤਾਂ ਜਿਹੜੀਆਂ ਨਾ, ਇਹ ਸੁਧਰਦੀਆਂ ਨਹੀਂ ਆ। ਅਸੀਂ ਅਸੀਂ ਵੀ ਮੰਨਦੇ ਹਾਂ, ਅਸੀਂ ਕਹਿੰਦੇ ਹਾਂ ਸਾਡੇ ਕੋਲ ਵੀ ਗਲਤੀਆਂ ਹੋਈਆਂ ਨੇ, ਇੱਕ ਗਲਤੀ, ਦੋ ਗਲਤੀ, ਬਾਅਦ 'ਚ ਅਸੀਂ ਸੁਧਰ ਗਏ ਹਾਂ, ਠੀਕ ਆ? ਪਰ ਤੇਰੀ ਤੇ ਗਲਤੀਆਂ ਦੀ ਹੱਦ ਹੀ ਨਹੀਂ ਆ, ਤੂੰ ਸੁਧਰਦੀ ਨਹੀਂ ਆ, ਆਪਣੇ ਆਪ ਨੂੰ ਚੇਂਜ ਹੀ ਨਹੀਂ ਕਰਦੀ। ਤੂੰ ਫਿਰ ਦੋ ਕੁ ਦਿਨ ਬਾਅਦ ਉਹੀ ਤੇਰੀਆਂ ਗੱਲਾਂ ਹੋ ਜਾਂਦੀਆਂ, ਦੋ ਕੁ ਦਿਨ ਬਾਅਦ ਤੂੰ ਫਿਰ ਗੰਦ ਫੈਲਾਉਣ ਲੱਗ ਜਾਂਦੀ ਆ।
ਹੁਣ ਕਾਹਤੋਂ ਆ ਗਈ ਮੂੰਹ ਚੁੱਕ ਕੇ? ਹੁਣ ਪਤਾ ਸੀ ਮੇਰੇ ਕੋਲ ਕੋਈ ਕੰਟੈਂਟ ਨਹੀਂ ਬਚਿਆ, ਮੇਰੇ ਤੋਂ ਕੁਛ ਹੈਗਾ ਨਹੀਂ ਆ, ਤੇ ਇਹੀ ਗੱਲ ਮੈਂ ਕਰ ਲੈਂਦੀ ਆ। ਨਾਲੇ ਮੈਂ ਸ਼ੁਰੂ ਤੇ ਕਿਹਾ ਸੀ ਨਾ ਕਿ ਇਹ ਰੋਸਟਰਾਂ ਨੂੰ ਧਮਕੀ ਦੇਣ ਦੀ ਆ, ਸੋਰੀ ਵਾਰਨਿੰਗ ਦੇਣ ਦੀ ਆ। ਵਾਰਨਿੰਗ ਧਮਕੀ ਇੱਕ ਹੀ ਹੋਈ ਕਿ ਵੀਡੀਓ ਡਿਲੀਟ ਕਰ ਦਿਓ, ਹੈ ਨਾ, ਮੇਰੇ ਤੇ ਰੋਸਟ ਨਾ ਕਰੋ। ਆਹ ਵੇਖੋ ਮੈਂ ਹੁਣੇ ਲਾਉਂਦੀ ਆ। ਇਹਨੇ ਇਹੀ ਲਿਖਿਆ ਆ ਆਪਣੇ ਵੀਡੀਓ ਦੇ ਟਾਈਟਲ 'ਚ ਕਿ ਮੇਰੀ ਫਸਟ ਐਂਡ ਲਾਸਟ ਵਾਰਨਿੰਗ ਸਾਰਿਆਂ ਨੂੰ, ਮੇਰੀ ਵੀਡੀਓ ਡਿਲੀਟ ਕਰ ਦ ਕੀਤੀ ਜਾਵੇ, ਮੈਨੂੰ ਰੋਸਟ ਨਾ ਕੀਤਾ ਜਾਵੇ। ਠੀਕ ਆ, ਤੇਰੀ ਵੀਡੀਓ ਅਸੀਂ ਡਿਲੀਟ ਕਰਦੇ ਹਾਂ, ਤੂੰ ਵੀ ਜਿੰਨਾ ਗੰਦ ਪਾਇਆ ਨਾ ਸਭ ਡਿਲੀਟ ਕਰ, ਠੀਕ ਆ। ਅਸੀਂ ਵੀ ਸਭ ਤੇਰੀਆਂ ਜਿੰਨੀਆਂ ਵੀਡੀਓ ਅਸੀਂ ਪਾਈਆਂ ਸਭ ਡਿਲੀਟ ਕਰਦੇ ਹਾਂ। ਤੂੰ ਜਿੰਨੀਆਂ ਮੈਂ ਗੰਦ ਪਾਉਣ ਡਈ ਆਂ, ਜਿੰਨੀਆਂ ਰੀਲਾਂ ਲੱਚਰਤਾ ਖਿਲਾਰੀ ਪਈ ਤੂੰ ਹੈ, ਤੂੰ ਸਭ ਡਿਲੀਟ ਕਰ, ਅਸੀਂ ਵੀ ਕਰ ਦਿੰਦੇ ਹਾਂ।
ਤਾਂ ਇੱਦਾਂ ਕਿਸੇ ਦੀ ਗੱਲਾਂ ਵਿੱਚ ਤੁਸੀਂ ਨਾ ਆਵੋ, ਕਿਸੇ ਦੀ ਹੈਲਪ ਨਾ ਕਰੋ। ਮੇਰੀ ਕੋਈ ਡੀਪੀ, ਮੇਰੀ ਕੋਈ ਫੋਟੋ, ਕੁਝ ਵੀ ਲੱਗਾ ਹੈ, ਨਾ ਹੈਲਪ ਕਿਸੇ ਦੀ ਕਰੋ। ਅੱਜ ਦੇ ਟਾਈਮ 'ਚ ਜਿਹੜੀ ਮੇਰੀ ਅੱਜ
ਯਾਰ ਕੋਈ ਪਾਗਲ ਥੋੜ੍ਹਾ ਨਾ ਬੈਠਾ ਏ ਕਿ ਹਾਂ ਬਈ ਮਹਿਕ ਦੀ ਡੀਪੀ ਲੱਗੀ ਆ, ਮਹਿਕ ਦੀ ਫੋਟੋ ਲੱਗੀ ਆ, ਮਹਿਕ ਦੀ ਆਈਡੀ ਆ ਤੇ ਚਲੋ ਇੱਥੇ ਪੈਸੇ ਪਾ ਦਈਏ, ਇਹਦੀ ਹੈਲਪ ਕਰ ਦਈਏ। ਤੂੰ ਬੋਲਦੀ ਆ ਤਾਂ ਹੀ ਕੋਈ ਪੈਸੇ ਪਾਉਂਦਾ ਹੈ ਨਾ, ਤੂੰ ਮਿੰਨਤਾਂ ਮਾਰਦੀ ਹੋਏਗੀ ਤਾਂ ਹੀ ਕੋਈ ਪੈਸੇ ਪਾਉਂਦਾ ਹੈ ਨਾ। ਕਿਸੇ ਨੂੰ ਸ਼ੌਕ ਤਾਂ ਨਾ ਚੜ੍ਹਿਆ ਹੋਇਆ ਕਿ ਆ ਮਹਿਕ ਦੀ ਡੀਪੀ ਲੱਗੀ ਆ ਜੀ, ਇੱਥੇ ਪੈਸੇ ਪਾ ਦਈਏ। ਹੱਦ ਹੋਈ ਤੇਰੇ ਵਾਲੀ।
ਦੀ ਵੀਡੀਓ ਹੈ, ਮੈਂ ਕਿਸੇ ਨੂੰ ਰਿਪਲਾਈ ਨਹੀਂ ਕਰ ਰਹੀ, ਨਾ ਮੈਂ ਰਿਪਲਾਈ ਕਰਨਾ, ਨਾ ਮੇਰਾ ਕਿਸੇ ਨਾਲ ਕੋਈ ਲੈਣ ਦੇਣ ਹੈ। ਮੇਰਾ ਬਸ ਹਾਂ ਜੋ
ਤੇ ਫਿਰ ਆਹ ਕੀ ਹੁੰਦਾ? ਜੇ ਤੂੰ ਰਿਪਲਾਈ ਨਹੀਂ ਕਰਨਾ, ਨਾ ਤੂੰ ਰਿਪਲਾਈ ਕਰਨ ਦਈ ਆ, ਤੇ ਫਿਰ ਆਹ ਕੀ ਹੁੰਦਾ ਆ? ਤੇ ਨਾਲੇ ਫਿਰ ਆਹ ਕਿਉਂ ਲਿਖਿਆ ਆ? ਤੂੰ ਨਾ ਲਿਖਦੀ ਐਵੇਂ ਕਿ ਜੀ ਮੇਰੀਆਂ ਵੀਡੀਓ ਡਿਲੀਟ ਕਰ ਦਿਓ, ਮੈਨੂੰ ਕੋਈ ਰੋਸਟ ਨਾ ਕਰੋ, ਵਾਰਨਿੰਗ ਦੇਣ ਦਈ ਆ। ਆਹ ਕੀ ਆ ਫਿਰ? ਨਾਲੇ ਤੁਸੀਂ ਆ ਵਲੋਗਰਾਂ ਨੂੰ ਆਦਤ ਕੀ ਆ, ਕੋਈ ਰਿਪਲਾਈ ਰਿਪਲਾਈ ਖੇਲਣ ਲੱਗ ਜਾਂਦਾ ਹੈ ਜੀ ਤੇ ਤੇ ਦੋ ਦੋ ਕੁ ਦਿਨ ਬਾਅਦ ਉੱਠ ਕੇ ਮੂੰਹ ਮੂੰਹ ਚੱਕ ਲੈਂਦੇ ਆ। ਉਹ ਫਿਰ ਜਦੋਂ ਕੁਛ ਵੇਖਦਾ ਨਹੀਂ ਆ, ਕੰਟੈਂਟ ਨਹੀਂ ਵੇਖਦਾ ਕਿ ਹੁਣ ਅੱਜ ਕੀ ਕਰੀਏ, ਅੱਜ ਕੀ ਬਣਾਈਏ, ਸਾਰਾ ਦਿਨ ਤੇ ਉਹੀ ਕਰ ਕਰਕੇ ਬੋਰ ਹੋ ਗਿਆ ਹੈਂ। ਫਿਰ ਤੁਸੀਂ ਰਿਪਲਾਈ, ਚੱਲ ਅੱਜ ਰਿਪਲਾਈ ਰਿਪਲਾਈ ਖੇਲਦੇ ਆ ਤੇ ਅੱਜ ਵਾਰਨਿੰਗ ਵਾਰਨਿੰਗ ਖੇਲਦੇ ਆ, ਆ ਜਾਂਦੇ ਬਹਿ ਜਾਂਦੇ ਉੱਤੇ ਨੈੱਟ 'ਤੇ ਆ ਕੇ।
ਮੈਨੂੰ ਚਾਹਣ ਵਾਲੇ, ਮੇਰੀ ਆਡੀਅੰਸ, ਉਹਨਾਂ ਨੂੰ ਚੰਗਾ ਲੱਗਣਾ ਚਾਹੀਦਾ, ਕਿਉਂਕਿ ਮੈਂ ਨਹੀਂ ਚਾਹੁੰਦੀ ਮੇਰੇ ਰਿਲੇਟਡ ਕੋਈ ਖਬਰ ਆ ਰਹੀ ਹੈ ਮੇਰੇ ਚਾਹਣ ਵਾਲਿਆਂ ਨੂੰ ਵੀ ਬੁਰਾ ਲੱਗੇ।
ਕਿਹੜੇ ਤੇਰੇ ਚਾਹੁਣ ਵਾਲੇ? ਵਿਖਾਈ ਜਰਾ ਆਪਣੇ ਚਾਹੁਣ ਵਾਲੇ, ਮੈਂ ਵੀ ਵੇਖਾਂ ਕਿਹੋ ਜਿਹੇ ਆ ਤੇਰੇ ਚਾਹੁਣ ਵਾਲੇ। ਨਾਲੇ ਤੂੰ ਆ ਕੀ ਕਹਿੰਦੀ ਆ ਕਿ ਕੁਐਸਚਨ 'ਚ ਮੈਸੇਜ ਆਇਆ? ਆਹੋ, ਕੁਐਸਚਨ 'ਚ ਮੈਸੇਜ ਆਇਆ। ਕਿਹੜੇ ਕੁਐਸਚਨ 'ਚ ਮੈਸੇਜ ਆਇਆ? ਤੇਰੇ ਕਮੈਂਟ ਤੇ ਆਫ ਹੋਏ ਪਏ ਆ ਤੇ ਕਿਹੜੇ ਤੇਰੇ ਕੁਐਸਚਨ 'ਚ ਮੈਸੇਜ ਆ ਜਾਂਦੇ ਆ? ਆਈ ਵੱਡੀ, ਕੁਐਸਚਨ 'ਚ ਮੈਸੇਜ ਆਉਂਦੇ ਆ।
ਠੀਕ ਆ, ਮੈਂ ਬੁਰਾ ਨਹੀਂ ਬਣਨਾ ਚਾਹੁੰਦੀ। ਜੋ ਗੱਲਾਂ ਹੋਣਗੀਆਂ ਮੈਂ ਸਭ ਆਪਦੇ ਚੈਨਲ ਦੇ ਉੱਤੇ ਕਲੀਅਰ ਕਰੂੰਗੀ।
ਨੀ ਮੁਸ਼ਕੀ, ਜਦੋਂ ਤੂੰ ਬੁਰੀ ਬਣਨ ਦੀ ਸੀ, ਜਦੋਂ ਤੇਰੀਆਂ ਗੱਲਾਂ ਉੱਡਣ ਦੀਆਂ ਸੀ, ਉਦੋਂ ਤੂੰ ਸੁੱਤੀ ਸੀ ਹੈਂ? ਉਦੋਂ ਨੀ ਤੇਰੇ ਕੋਲ ਬੋਲਿਆ ਜਾਂਦਾ ਸੀ। ਹੁਣ ਤੂੰ ਆ ਗਈ ਇੱਥੇ, ਮੈਂ ਬੁਰੀ ਨਹੀਂ ਬਣੂਗੀ, ਐਵੇਂ ਨਹੀਂ ਤੇ ਉਵੇਂ ਨਹੀਂ।
ਬਹੁਤ ਜਾਣੇ ਜਦੋਂ ਮੈਨੂੰ ਇਦਾਂ ਕਹਿੰਦੇ ਸੀ ਕਿ ਤੂੰ ਕੁਛ ਕਰਦੀ ਨਹੀਂ, ਤੂੰ ਵਿਹਲੀ ਰਹਿੰਦੀ ਆ, ਤਾਂ ਮੈਂ ਆਪਣਾ ਕੋਰਸ ਕੀਤਾ, ਆਪਣਾ ਜੌਬ ਵੀ ਕਰ ਰਹੀ ਹਾਂ, ਆਪਣਾ ਵਰਕ ਰਿਲੇਟਡ ਵੀਡੀਓ ਵੀ ਬਣਾ ਰਹੀ ਹਾਂ।
ਦੇਖ, ਜਦੋਂ ਅਸੀਂ ਬੋਲਾਂਗੇ ਫਿਰ ਤੂੰ ਕਹੇਂਗੀ ਕਿ ਮੈਨੂੰ ਬੋਲਦੇ ਮੇਰੇ ਪਿਛਲੇ ਫੋਲਦੇ ਆ। ਤੂੰ ਕਹਿੰਦੀ ਆ ਕਿ ਮੈਂ ਆਪਣਾ ਕੋਰਸ ਕੀਤਾ, ਕੋਰਸ ਤੂੰ ਬਹੁਤ ਪਹਿਲਾਂ ਕੀਤਾ ਸੀ, ਠੀਕ ਆ। ਵਰਕ ਰਿਲੇਟ ਤੇ ਜਿਹੜੀਆਂ ਵੀਡੀਓ ਬਣਾਉਂਦੀਆਂ ਤੂੰ ਹੁਣ ਬਣਾਉਣ ਲੱਗੀ ਆ, ਠੀਕ। ਤੈਨੂੰ ਪੁੱਛਦਾ ਕਿਹੜਾ ਆ? ਮੈਨੂੰ ਇੱਕ ਗੱਲ ਇਹ ਨਹੀਂ ਸਮਝ ਆਉਂਦੀ, ਤੈਨੂੰ ਪੁੱਛਦਾ ਕਿਹੜਾ ਆ ਕਿ ਤੂੰ ਕੋਈ ਕੰਮ ਨਹੀਂ ਕਰਦੀ? ਇਹਨੂੰ ਕੌਣ ਪੁੱਛਦਾ ਆ ਕੰਮ ਨਹੀਂ ਕਰਦੀ? ਤੇ ਪੁੱਛਦੇ ਕਿੱਥੇ ਆ? ਇਹਨੇ ਤੇ ਕਮੈਂਟ ਆਫ ਕੀਤੇ ਹੋਏ ਆ, ਮੈਂ ਤੇ ਨਹੀਂ ਵੇਖੇ ਇਹਨੂੰ ਇਹਦੇ ਕਮੈਂਟ ਔਨ। ਕੰਮ ਕਰੇ ਨਾ ਕਰੇ, ਬਸ ਇਹ ਇੰਨਾ ਹੋਣਾ ਚਾਹੀਦਾ ਤੂੰ ਲੱਚਰਤਾ ਨਾ ਫੈਲਾ, ਬਸ ਜਿਹੜਾ ਗੰਦ ਪਾਇਆ ਨਾ ਉਹ ਬਣਾ ਘੱਟ ਕਰ।
ਦੇਖੋ, ਮੇਰਾ ਅੱਜ ਦੇ ਟਾਈਮ 'ਚ ਮੇਰਾ ਸਭ ਕੁਝ ਕਲੀਅਰ ਹੈ, ਮੇਰੀ ਲਾਈਫ ਬਹੁਤ ਵਧੀਆ ਚੱਲ ਰਹੀ ਹੈ। ਮੇਰਾ ਕਿਸੇ ਨੂੰ ਇਹ ਮੇਰੀ ਮੇਰੀ ਸੱਚਾਈ ਇਹ ਆ ਕਿ ਮੇਰਾ Instagram ਤੇ ਤੁਸੀਂ ਸਕਰੀਨਸ਼ਾਟ ਦੇਖਿਆ, Instagram ਦੇ ਉੱਤੇ ਜਿੰਨੀਆਂ ਰੀਲਸ ਮੇਰੀ ਸਟੋਰੀਜ਼ ਹੈ, ਕਿਸੇ ਤੇ ਮੈਂ ਲਾ ਕੇ ਨਹੀਂ ਪਾ ਰਹੀ। ਨਾ ਮੈਨੂੰ ਲੋੜ ਹੈ ਕਿ ਮੈਂ ਕਿਸੇ ਨੂੰ ਦਿਖਾਉਣ ਦੀ ਮਾਰੀ ਕਰਾਂ। ਸ਼ੋਅ ਆਫ ਤਾਂ ਨਾ ਕਦੇ ਮੈਂ ਪਹਿਲਾਂ ਕੀਤਾ ਸੀ ਤੇ ਨਾ ਹੀ ਮੈਂ ਕਦੇ ਹੁਣ ਕਰਾਂ ਤੇ ਨਾ ਹੀ ਮੈਂ ਆਉਣ ਵਾਲੇ ਟਾਈਮ 'ਚ ਕਰਨਾ। ਜੋ ਰਿਐਲਿਟੀ ਹੈ, ਜੋ ਹੈ ਸੋ ਹੈ।
ਹਾਂ, ਤੇਰੀ ਲਾਈਫ ਵਧੀਆ ਚੱਲ ਰਹੀ ਆ ਮੁੰਡਿਆਂ ਦੇ ਪੈਸੇ ਖਾ ਖਾ ਕੇ, ਮੁੰਡਿਆਂ ਨੂੰ ਖਾ ਖਾ ਕੇ, ਠੀਕ ਆ। ਨਾਲੇ ਤੂੰ ਹੋਰ ਕੀ ਕਹਿੰਦੀ ਆ ਕਿ ਇੰਸਟਾ 'ਤੇ ਤੂੰ ਕਿਸੇ ਨੂੰ ਕੁਛ ਵੀਡੀਓ ਲਾ ਕੇ ਨਹੀਂ ਪਾਉਂਦੀ। ਤੇਰੀਆਂ ਸਾਰੀਆਂ ਵੀਡੀਓ ਇੱਕ ਤੋਂ ਇੱਕ ਚੱਕਵੀਆਂ ਏ, ਇੱਕ ਤੋਂ ਇੱਕ। ਤੂੰ ਉਹਨਾਂ 'ਤੇ ਗਾਣੇ ਇਹੋ ਜਿਹੇ ਲਾਏ ਆ ਕਿਸੇ ਨੂੰ ਲਾ ਕੇ ਕਿ ਹਾਂ ਦੱਸਣ ਦੀ ਆ ਕਿ ਹਾਂ ਕਰ ਲਓ ਜੋ ਤੁਹਾਡੇ ਕੋਲ ਹੁੰਦਾ ਆ। ਤੇ ਸ਼ੋਅ ਆਫ ਵੀ ਵਾਧੂ ਆ, ਅਸੀਂ ਵੇਖੀ ਆ, ਮੈਂ ਵੇਖੀ ਆ ਰੀਲ। ਉਹ ਨਾ ਨਾ ਬਾਰ ਬਾਰ ਬੋਲ ਨਹੀਂ ਕਿ ਮੇਰਾ ਇੰਸਟਾ ਚੈੱਕ ਕਰ ਲਓ ਅਤੇ ਮੇਰਾ ਐਂ ਕਰ ਲਓ। ਮੈਂ ਤੈਨੂੰ ਪਹਿਲਾਂ ਵੀ ਕਹਿੰਦੀ ਸੀ ਕਿ ਤੂੰ ਇਹ ਸਭ ਤਾਂ ਬੋਲਣ ਦੀ ਆ ਕਿ ਸਾਰੇ ਜਣੇ ਚੈੱਕ ਕਰਨ ਜਾਣਗੇ ਅਤੇ ਮੇਰੇ ਫੋਲੋਵਰ ਵਧਣਗੇ। ਤੂੰ ਹੁਣ ਵੀ ਤਾਂ ਹੀ ਬੋਲਣ ਦੀ ਆ। ਸਾਡੇ ਕੋਲ ਪੁੱਛ ਲਾ, ਅਸੀਂ ਸਾਰਾ ਦਿਨ ਤੇਰੀਆਂ ਵੀਡੀਓ ਹੀ ਵੇਖਦੇ ਰਹੀਦਾ ਅਤੇ ਕੀ ਲੱਚਰਤਾ ਫੈਲਾਉਂਦੀ ਆ, ਕੀ ਕਰਨ ਦੀ ਆ, ਕੀ ਨਹੀਂ। ਇੱਕ ਤੋਂ ਇੱਕ ਵੱਧ ਕੇ ਤੇਰੀ ਵੀਡੀਓ ਆ, ਗੰਦ ਪਾਇਆ ਤੂੰ।
ਨਾ ਤਾਂ ਮੈਂ ਆਪਦੇ ਆਪ ਨੂੰ ਇਹ ਕਹਿੰਦੀ ਹਾਂ ਕਿ ਕਰ ਲਓ ਤੁਸੀਂ ਮੇਰਾ, ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ, ਇੱਦਾਂ ਹੁੰਦਾ ਨਹੀਂ, ਠੀਕ ਆ ਨਾ?
ਹੁਣ ਤੂੰ ਪਤਾ ਉਹ ਕਿਉਂ ਬੋਲਣ ਦੀ ਆ ਕੀ ਕਰ ਲਓ ਮੇਰਾ ਕੁਛ ਵੀ ਨਹੀਂ ਕਰ ਸਕਦੇ? ਭਾਈ ਅੰਮ੍ਰਿਤਪਾਲ ਮਹਿਰ ਦਾ ਤੇਰੇ ਵੀਡੀਓ ਥੱਲੇ ਮੈਸੇਜ ਆ ਗਿਆ ਨਾ, ਤਾਂ ਕਰਕੇ। ਨਾਲੇ ਫਿਰ ਹੁਣ ਤੂੰ ਉਹ I D ਤੋਂ ਵੀ ਮੁੱਕਰ ਗਈ ਆ ਕਿ ਉਹ ਤੇਰੀ I D ਨਹੀਂ ਆ। ਤਾਂ ਹੀ ਤੈਨੂੰ ਹੁਣ ਹੱਥਾਂ ਪੈਰਾਂ ਦੀ ਪਈ ਆ ਕਿ ਬਸ ਹੁਣ ਮੈਂ ਜੋ ਕ ਹੁਣ ਮੈਂ ਕੁਛ ਵੀ ਕਰਕੇ ਬਸ ਸੱਚੀ ਬਣ ਜਾ, ਬਚ ਜਾ ਮੈਂ।
ਤਾਂ ਜੋ ਰਿਐਲਿਟੀ ਹੈ ਮੇਰੇ ਅਕਾਊਂਟ ਦੇ ਉੱਪਰ ਆ, ਪਰ ਫੇਕ ਅਕਾਊਂਟ ਦੇ ਉੱਪਰ ਜੋ ਮੈਸੇਜ ਤੁਹਾਨੂੰ ਆ ਰਿਹਾ, ਪਲੀਜ਼ ਆਪਣਾ ਸੇਫ ਰਹੋ। ਮੇਰੀ ਆਡੀਅੰਸ ਨੂੰ, ਚਾਹਣ ਵਾਲਿਆਂ ਨੂੰ ਮੇਰਾ ਮੈਸੇਜ ਆ ਕਿ ਤੁਹਾਨੂੰ ਜਿੱਦਾਂ ਦੇ ਮੈਸੇਜ ਆ ਰਹੇ, ਗੱਲਾਂ ਵਿੱਚ ਨਾ ਆਓ, ਕਿਸੇ ਨਾਲ ਚੈਟ ਵਗੈਰਾ ਨਾ ਕਰੋ, ਚਾਹੇ ਕਿਸੇ ਦਾ ਪ੍ਰਮੋਸ਼ਨ ਵਗੈਰਾ, ਤੁਸੀਂ ਕਿਸੇ ਤੋਂ ਪ੍ਰਮੋਸ਼ਨ ਵਗੈਰਾ ਨਾ ਕਰਵਾਓ, ਕਿਉਂਕਿ ਜਿਹੜਾ ਮੇਰਾ Instagram ਦਾ ਰੀਅਲ ਅਕਾਊਂਟ ਹੈ ਨਾ, ਮੈਂ ਅੱਜ ਤੱਕ ਕਿਸੇ ਨੂੰ ਕਿਸੇ ਦਾ ਪ੍ਰਮੋਸ਼ਨ ਨਹੀਂ ਕੀਤਾ। ਬਹੁਤ ਸਾਰੇ ਮੈਸੇਜ ਆਉਂਦੇ ਪ੍ਰਮੋਸ਼ਨ ਰਿਲੇਟਡ, ਪਰ ਮੈਂ ਪ੍ਰਮੋਸ਼ਨ ਨਹੀਂ ਕਰਦੀ ਹੈਗੀ। ਤਾਂ ਮੈਨੂੰ ਪ੍ਰਮੋਸ਼ਨ ਦੇ ਰਿਲੇਟਡ ਮੈਸੇਜ ਨਾ ਕੀਤੇ ਜਾਣ, ਤਾਂ ਤੁਸੀਂ ਆਪਣਾ ਕਿਸੇ ਹੋਰ ਤੋਂ ਪ੍ਰਮੋਸ਼ਨ ਵਗੈਰਾ ਕਰਵਾ ਸਕਦੇ ਹੋ ਤੇ ਮੇਰੇ ਨਾਮ ਦੀਆਂ ਫੇਕ ਆਈਡੀਆਂ ਤੋਂ ਵੀ ਪ੍ਰਮੋਸ਼ਨ ਆਪਦਾ ਨਾ ਕਰਵਾਓ ਤੁਸੀਂ। ਤਾਂ ਇਸ ਕਰਕੇ ਮੈਂ ਆਪਣੇ ਚੈਨਲ ਤੇ ਗੱਲਾਂ ਕਲੀਅਰ ਕਰਨਾ
ਮੁਸ਼ਕੀ ਤੂੰ ਕਿੰਨੀ ਝੂਠੀ ਆ ਯਾਰ, ਥੋੜ੍ਹਾ ਬਹੁਤ ਤੇ ਸ਼ਰਮ ਕਰ ਲਾ, ਥੋੜ੍ਹਾ ਬਹੁਤ ਤੇ ਰੱਬ ਤੋਂ ਡਰ ਜਾ। ਕਹਿੰਦੀ ਕਿ ਮੈਂ ਪ੍ਰਮੋਸ਼ਨ ਨਹੀਂ ਕਦੀ ਕੀਤੀਆਂ, ਨਾ ਤੂੰ ਕਰਦੀ ਆ, ਤੇ ਫਿਰ ਉਹ ਕੀ ਸੀਗੀਆਂ? ਫਿਰ ਕਹੇਂਗੀ ਕਿ ਮੇਰਾ ਪਾਸਟ ਫੋਲਦੇ ਆ। ਹੈਂ, ਕੀ ਕਹਿੰਦੀ ਸੀ ਉੱਥੇ ਕਿ ਮੈਨੂੰ ਉੱਥੇ ਰੋਟੀ ਖਾਣ ਨੂੰ ਨਹੀਂ ਮਿਲਦੀ ਸੀ, ਚਾਰ ਨਾਲ ਰੋਟੀਆਂ ਖਾਂਦੀ ਸੀ ਅਤੇ ਮੈਂ ਪ੍ਰਮੋਸ਼ਨ ਕਰਕੇ ਫਿਰ ਰੋਟੀ ਖਾਂਦੀ ਹੁੰਦੀ ਸੀ, ਭੁੱਖੀ ਰਹਿੰਦੀ ਸੀ। ਕੀ ਸੀ ਤੇਰਾ ਉਹ? ਨਾਲੇ ਕੀ ਕਹਿੰਦੀ ਫੇਕ ਅਕਾਊਂਟ, ਫੇਕ ਮੈਸੇਜ, ਕਿ ਮੈਸੇਜਾਂ ਤੋਂ ਪ੍ਰਮੋਸ਼ਨ ਹੁੰਦੀ ਆ? ਗੱਲ ਨਹੀਂ ਕਰ ਹੁੰਦੀ ਫੋਨ 'ਤੇ ਜਾਂ ਫੋਨ ਫੋਨ ਕਰਦੇ ਆ ਫਿਰ ਜਾ ਕੇ ਪ੍ਰਮੋਸ਼ਨ ਦੀ ਗੱਲ ਹੁੰਦੀ ਆ। ਤੂੰ ਨਾ ਪਾਗਲ ਨਾ ਬਣਾ ਸਾਨੂੰ, ਠੀਕ ਆ? ਹੁਣ ਤੈਨੂੰ ਹੱਥਾਂ ਪੈਰਾਂ ਦੀ ਪਈ ਆ ਅਤੇ ਕੁਛ ਵੀ ਬੋਲੀ ਜਾਂਦੀ ਆ।
ਚਾਹੁੰਦੀ ਸੀਗੀ। ਤੇ ਦੂਜੇ ਨੰਬਰ ਤੇ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਪੇਜਾਂ ਵਾਲੇ ਆ Instagram ਤੇ, ਜਿਹੜੇ ਵੀ ਸੋਸ਼ਲ ਮੀਡੀਆ ਤੇ ਪੇਜਾਂ ਵਾਲੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੋ ਪਿੱਛੇ ਮੇਰੀਆਂ ਵੀਡੀਓ ਸੀ, ਮੈਂ ਗਾਲਾਂ ਕਿਉਂ ਕੱਢੀਆਂ, ਕੀ ਵਜ੍ਹਾ ਸੀ, ਕੀ ਰੀਜ਼ਨ ਸੀ, ਮੈਂ ਕਿਉਂ ਬੋਲੀ ਸੀ, ਮੇਰਾ ਸਭ ਕੁਝ ਕਲੀਅਰ ਹੈ। ਪਰ ਅੱਜ ਦੇ ਟਾਈਮ ਤੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਕਿ ਤੂੰ ਗਾਲਾਂ ਕੱਢ ਰਹੀ ਹੈ, ਤੂੰ ਲਾਈਵ ਹੋ ਰਹੀ, ਤੂੰ ਇੱਦਾਂ ਕਰ ਰਹੀ, ਤੂੰ ਉੱਦਾਂ ਕਰ ਰਹੀ। ਮੈਂ ਤਾਂ ਇੱਦਾਂ ਦਾ ਕੁਝ ਨਹੀਂ ਕੀਤਾ ਹੈਗਾ, ਫਿਰ ਵੀ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਮੈਂ ਪੇਜਾਂ ਵਾਲਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੋ ਵੀਡੀਓ ਸੀ ਮੇਰੀਆਂ ਪਹਿਲਾਂ, ਤੁਸੀਂ ਨਾ ਪਬਲਿਕ
ਉਹ ਸਾਨੂੰ ਪਤਾ ਆ ਤੂੰ ਕਿਉਂ ਗਾਲਾਂ ਕੱਢੀਆਂ ਸੀ। ਤੈਨੂੰ ਡਰ ਹੀ ਉਦੋਂ ਕਿ ਉਹ ਤੇਰਾ ਯਾਰ, ਸੋਰੀ, ਉਹ ਤੇਰਾ ਬੋਆਏਫਰੈਂਡ ਉਹ ਜਾ ਕੇ ਰਿੰਪਲ ਵੀਰੇ ਨੂੰ ਕਿਤੇ ਮੇਰਾ ਮੇਰੇ ਸਬੂਤ ਨਾ ਦੇ ਦੇ, ਮੇਰੇ ਕਾਲੇ ਕਾਰਨਾਮੇ ਨਾ ਵਿਖਾ ਦੇ ਉਹਨਾਂ ਨੂੰ ਜਾ ਕੇ ਕਿਤੇ, ਉਹ ਤੇਰਾ ਬੋਆਏਫਰੈਂਡ ਜਾ ਕੇ ਕਿਤੇ ਪੋਡਕਾਸਟ ਨਾ ਕਰ ਲੇ। ਤੈਨੂੰ ਇਹਦਾ ਇਹਦੀ ਪਈ ਸੀ, ਇਹਦੀ ਚੀਜ਼ ਦੀ ਡਰ ਸੀ ਤੈਨੂੰ, ਤਾਂ ਤੂੰ ਗਾਲਾਂ ਕੱਢੀਆਂ ਸੀ। ਤਾਂ ਫਿਰ ਇਹ ਬੇਵਕੂਫ ਜਨਾਨੀ ਤੂੰ ਬਾਅਦ 'ਚ ਕਰ ਡਿਲੀਟ ਕਰਤੀ ਸੀ ਨਾ ਵੀਡੀਓ, ਫਿਰ ਹੁਣ ਫਿਰ ਦੁਬਾਰਾ ਤੂੰ ਉਹੀ ਬੋਲਣ ਦੀ ਆ। ਕਿਉਂ ਬੋਲਣ ਦੀ ਆ? ਵਿਊ ਲੈਣ ਦੇ ਮਾਰੇ ਫਿਰ ਦੁਬਾਰਾ ਤੋਂ ਸਭ ਕੁਛ ਗੱਲਾਂ ਗ ਤੂੰ ਗੜੇ ਹੋਏ ਮੁੱਦੇ ਆਪ ਹੀ ਉਖੇੜਦੀ ਆ, ਫਿਰ ਕਹਿੰਦੀ ਆ ਕਿ ਮੈਨੂੰ ਰੋਸਟ ਕਰਦੇ ਆ। ਹੁਣ ਤੇਰੀਆਂ ਆਹ ਗੱਲਾਂ ਕਰਨ ਦਾ ਕੋਈ ਤੁੱਕ ਨਹੀਂ ਸੀ, ਸਾਰੇ ਭੁੱਲ ਗਏ ਸੀ ਆਹ ਗੱਲ ਨੂੰ। ਫਿਰ ਤੇਰੇ ਆਹ ਵੀਡੀਓ ਵੇਖੀ ਹੋਣੀ ਆ, ਸਭ ਨੂੰ ਯਾਦ ਹੋ ਗਿਆ ਹੋਣਾ। ਹੁਣ ਫੇਰ ਮੇਰੇ ਜਿਹੜੇ ਵੀਰ ਮੇਰੀਆਂ ਭੈਣਾਂ ਨੇ, ਉਹ ਫੇਰ ਰੋਸਟ ਕਰਨ ਦੇ ਆ। ਮਜ਼ਾ ਹੈ ਤੇਰਾ ਤੇ। ਤੂੰ ਤੂੰ ਜਾਣ ਬੁੱਝ ਕੇ ਪਹਿਲਾਂ ਉਦੋਂ ਨਹੀਂ ਬੋਲੀ ਸੀ, ਹੁਣ ਬੋਲਣ ਦੀ ਆ। ਪਤਾ ਹੀ ਫਿਰ ਅੱਗੇ ਮੈਨੂੰ ਕੰਟੈਂਟ ਨਹੀਂ ਬਚੂਗਾ ਕੋਈ ਤੇ ਮੈਂ ਆਹ ਆਹ ਇਹ ਆਹ ਚੀਜ਼ 'ਤੇ ਗੱਲ ਕਰ ਲਾਂਗੀ। ਤੇਰਾ ਕੋਈ ਹਾਲ ਨਹੀਂ ਆ ਵੈਸੇ।
ਹਾਂ ਕਿ ਜੋ ਵੀਡੀਓ ਸੀ ਮੇਰੀਆਂ ਪਹਿਲਾਂ, ਤੁਸੀਂ ਨਾ ਪਬਲਿਕ ਕਰੋ। ਜੇਕਰ ਤੁਸੀਂ ਤਮਾਸ਼ਾ ਨੂੰ ਘਟਾਉਣ ਦੀ ਬਜਾਏ ਵਧਾਉਂਦੇ ਹੋ ਨਾ, ਤਾਂ ਉੱਥੇ ਜਿਹੜੇ ਇਨਸਾਨ ਦਾ ਕਸੂਰ ਨਹੀਂ ਹੁੰਦਾ, ਉਹਨੂੰ ਗਲਤ ਗਿਣਿਆ ਜਾਂਦਾ। ਤਾਂ ਥੋੜਾ ਬਹੁਤਾ ਸਮਝੋ ਕਿ ਸੋਸ਼ਲ ਮੀਡੀਆ ਦੇ ਉੱਪਰ ਆਪਾਂ ਖਲਾਰਾ ਨਹੀਂ ਪਾਉਣਾ, ਖਲਾਰਾ ਘਟਾਉਣਾ ਹੈ, ਨਾ ਕਿ ਵਧਾਉਣਾ ਹੈ। ਤਾਂ ਮੇਰਾ ਇੱਕ ਇਹੀ ਲਾਸਟ ਕਹਿ ਸਕਦੀ ਹਾਂ ਕਿ ਮੈਂ ਕਹਿਣਾ ਚਾਹੁੰਦੀ ਸੀ ਕਿ ਮੇਰੇ ਰਿਲੇਟਿਡ ਪੁਰਾਣੀਆਂ ਜੋ ਵੀਡੀਓ ਨੇ ਪੇਜਾਂ ਤੇ ਨਾ ਪਾਈਆਂ ਜਾਣ, ਮੈਨੂੰ ਤੰਗ ਨਾ ਕੀਤਾ ਜਾਵੇ। ਅੱਜ ਦੇ ਟਾਈਮ 'ਚ ਮੈਂ ਆਪਦਾ ਵਲੌਗਿੰਗ ਕਰ ਰਹੀ ਹਾਂ, ਮੈਂ ਆਪਦਾ ਵਧੀਆ ਆਪਦਾ ਕਰ ਰਹੀ ਹਾਂ, ਆਪਦਾ ਕਮਾ ਰਹੀ ਹਾਂ, ਆਪਦਾ ਖਾ ਰਹੀ ਹਾਂ, ਪਰ ਮੈਂ ਕਿਸੇ ਨੂੰ ਲਾਈਵ ਜਾਣ ਕੇ ਕਦੇ ਗਾਲ ਨਹੀਂ ਕੱਢੀ। ਚਾਹੇ ਮੈਂ ਹੁਣ ਅੱਜ ਦੇ ਟਾਈਮ 'ਚ ਕਿਸੇ ਤੇ ਲਾ ਕੇ ਕੁਝ ਬਣਾ ਨਹੀਂ ਰਹੀ, ਠੀਕ ਹੈ ਨਾ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿ ਰਹੀ ਹਾਂ ਕਿ ਮੈਨੂੰ ਸ਼ੋਅ ਆਫ ਪਸੰਦ ਨਹੀਂ ਹੈਗਾ ਕਿ ਮੈਂ ਸ਼ੋਅ ਆਫ ਕਰਾਂ ਕਿਸੇ ਨੂੰ ਮਚਾਉਣ ਦੀ ਖਾਤਰ।
ਤੇਰੀ ਪਹਿਲਾਂ ਵਾਲੀ ਵੀਡੀਓ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ, ਤੇਰੀ ਪਹਿਲਾਂ ਜੋ ਵੀ ਤੇਰੇ ਨਾਲ ਹੋਇਆ ਉਹਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ। ਤੂੰ ਹੁਣ ਜਿਹੜਾ ਗੰਦ ਪਾਉਂਦੀ ਹੈ ਨਾ, ਉੱਤੇ ਉਹ 'ਤੇ ਆਉਂਦੀਆਂ ਤੇਰੀਆਂ ਵੀਡੀਓ, ਉੱਤੇ ਤੇਰੇ ਰੋਸਟ ਹੁੰਦਾ, ਠੀਕ ਹੈ ਨਾ? ਖਲਾਰਾ ਤੂੰ ਪਾਉਂਦੀ ਆ, ਹਮੇਸ਼ਾ ਖਲਾਰਾ ਤੂੰ ਹੀ ਪਾਉਂਦੀ ਆ, ਠੀਕ ਹੈ ਨਾ? ਅਸੀਂ ਤਾਂ ਸਮੇਟਣ ਆਈਦਾ ਆ। ਜਿਹੜੀ ਤੂੰ ਵਲੋਗਿੰਗ ਕਰੀ ਜਾਂਦੀ ਆ ਨਾ, ਫਿਰ ਸਹੀ ਸੇ ਕਰ, ਲੱਚਰਤਾ ਨਹੀਂ ਫੈਲਾ ਉਹਦੇ 'ਚ, ਗੰਦ ਨਾ ਕਾ, ਠੀਕ ਹੈ ਨਾ? ਰੀਲਾਂ ਵਿੱਚ ਜਿੰਨਾ ਗੰਦ ਪਿਆ ਤੇਰਾ, ਰੀਲਾਂ ਨੂੰ ਆਪਣੀਆਂ ਨੂੰ ਸੁਧਾਰ ਲਾ ਥੋੜ੍ਹਾ।
ਮੈਂ ਇੱਕ ਇਹ ਵੀ ਕਹਿਣਾ ਚਾਹੁੰਦੀ ਹਾਂ, ਜੋ ਕੁਝ ਮੈਂ ਫੇਸ ਕੀਤਾ ਨਾ, ਮੈਂ ਇੱਕ ਚੀਜ਼ ਸਿੱਖੀ ਹੈ ਕਿ ਤੁਸੀਂ ਹਮੇਸ਼ਾ ਜੋ ਤੁਹਾਡੇ ਨਾਲ ਬੀਤ ਜਾਂਦਾ ਨਾ, ਤੁਸੀਂ ਇਹ ਦੇਖਿਆ ਕਰੋ ਕਿ ਆਪਦਾ ਦੇਖਿਆ ਕਰੋ ਕਿ ਮੇਰੇ ਲਈ ਇਹ ਕੰਮ ਸਹੀ ਹੈ ਮੈਂ ਕਰਨ ਲੱਗਾ। ਕਿਸੇ ਨੂੰ ਦਿਖਾਉਣ ਦੀ ਖਾਤਰ ਤੁਸੀਂ ਉਹ ਕੰਮ ਬਿਲਕੁਲ ਵੀ ਨਾ ਕਰਿਆ ਕਰੋ। ਤੁਸੀਂ ਆਪਦੇ ਵੱਲ ਦੇਖਿਆ ਕਰੋ ਕਿ ਮੇਰੇ ਲਈ ਇਹ ਕੰਮ ਸਹੀ ਹੈ, ਠੀਕ ਹੈ ਨਾ? ਤਾਂ ਬਹੁਤ ਮੇਰੀ ਪਿਆਰੀ ਆਡੀਅੰਸ ਜੋ ਮੈਨੂੰ ਪਿਆਰ ਕਰਦੀ ਹੈ, ਪਸੰਦ ਕਰਦੀ ਹੈ ਨਾ, ਮੈਂ ਨਹੀਂ ਚਾਹੁੰਦੀ ਕਿ ਮੇਰੇ ਰਿਲੇਟਡ ਹਰ ਕੋਈ ਬੰਦਾ ਗਲਤ ਸੋਚੇ। ਤਾਂ ਸੱਚਾਈ ਇਹੀ ਹੈ ਕਿ ਮੈਂ ਅੱਜ ਤੱਕ ਕਿਸੇ ਦੀ ਪ੍ਰਮੋਸ਼ਨ ਨਹੀਂ ਕੀਤੀ, ਨਾ ਮੈਂ ਹੁਣ ਅੱਜ ਦੇ ਟਾਈਮ 'ਚ ਕਿਸੇ ਨੂੰ ਰੋਂਗ ਬੋਲੀ ਹਾਂ। ਹਾਂ, ਮੈਂ ਪਿੱਛੇ ਰੋਂਗ ਬੋਲੀ ਸੀ, ਮੈਂ ਗਾਲਾਂ ਕੱਢੀਆਂ ਸੀ, ਮੈਂ ਮੰਨਦੀ ਹਾਂ ਗਾਲਾਂ ਕੱਢੀਆਂ ਸੀ, ਪਰ ਕੀ ਵਜ੍ਹਾ ਸੀ, ਕਿਉਂ ਕੱਢੀਆਂ ਸੀ, ਕਿਉਂ ਬੋਲੀ ਸੀ? ਪੁਲਿਸ ਦੀ ਹੈਲਪ ਕਹਿ ਸਕਦੇ ਹਾਂ, ਹੋਰ ਬਹੁਤ ਕੁਝ ਤਰੀਕੇ ਹੁੰਦੇ ਆ ਹਨਾ ਵੀ ਆਪਦਾ, ਹੋਰ ਬਹੁਤ ਕਹਿ ਸਕਦੇ ਹਾਂ ਹੱਲ ਹੁੰਦੇ ਨੇ ਕਲੀਅਰ ਕਰਨ ਨੂੰ ਗੱਲਾਂ। ਉਹ ਮੈਂ ਨਹੀਂ ਕੀਤੀਆਂ ਤਾਂ ਮੈਂ ਗਾਲਾਂ ਕੱਢੀਆਂ, ਤਾਂ ਦੂਜਿਆਂ ਦੀਆਂ ਨਜ਼ਰਾਂ 'ਚ ਮੈਂ ਹੀ ਗਿਰੀ, ਇਹ ਵੀ ਹੋ ਸਕਦਾ। ਤਾਂ ਉੱਥੇ ਕੋਈ ਬਹਾਦਰੀ ਵਾਲਾ ਤਾਂ ਨਹੀਂ ਕੰਮ ਹੁੰਦਾ ਵੀ ਆਪਾਂ ਗਾਲਾਂ ਕੱਢੀਆਂ, ਆਪਾਂ ਬਹਾਦਰ ਬਣ ਗਏ ਹਾਂ। ਤਾਂ ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੋਈ ਤੁਹਾਡੇ ਨਾਲ ਕੁਛ ਇੱਦਾਂ ਦਾ ਮੈਟਰ ਹੁੰਦਾ ਨਾ ਲਾਈਫ ਦੇ ਵਿੱਚ, ਚਾਹੇ ਕੋਈ ਸੋਸ਼ਲ ਮੀਡੀਆ ਵਾਲਾ ਆ, ਤਾਂ ਜਦੋਂ ਤੁਹਾਡਾ ਕੋਈ ਮੈਟਰ ਹੁੰਦਾ ਆ, ਤੁਸੀਂ ਬਿਨਾਂ ਸੋਚਾ ਸਮਝੇ ਕੁਝ ਵੀ ਨਹੀਂ ਬੋਲਣਾ ਹੁੰਦਾ, ਠੀਕ ਆ? ਬੋਲਿਓ ਨਾ, ਬਹੁਤ ਟਾਈਮ ਹੁੰਦਾ, ਪਹਿਲਾਂ ਤੁਸੀਂ ਡੀਪਲੀ ਸੋਚੋ ਕਿ ਇਹਦਾ ਨਤੀਜਾ ਕੀ ਹੋਏਗਾ। ਹੁਣ।
ਤੂੰ ਗਲਤਫਹਿਮੀ ਨਾ ਪਾ, ਤੈਨੂੰ ਕੋਈ ਪਿਆਰ ਨਹੀਂ ਕਰਦਾ, ਠੀਕ ਹੈ ਨਾ? ਕਿਹੜੇ ਪਿਆਰ ਕਰਦੇ ਆ ਇਹਨੂੰ? ਮੇਰੇ ਪਿਆਰ ਕਰਦੇ ਚਾਹੁਣ ਵਾਲੇ ਆ, ਮੇਰੇ ਗਲਤ ਨਾ ਸੋਚੇ। ਸਾਰੇ ਸੋਚਣਗੇ ਤੇਰੇ ਵਾਲੇ ਗਲਤ, ਕਿਉਂਕਿ ਤੂੰ ਗਲਤ ਕਰਦੀ ਆ। ਗਾਲਾਂ ਤੂੰ ਇਸ ਕਰਕੇ ਕੱਢੀਆਂ, ਮੈਂ ਪਹਿਲਾਂ ਹੀ ਦੱਸਤਾ ਸੀ, ਠੀਕ ਆ? ਤੇ ਨਜ਼ਰਾਂ 'ਚ ਤੂੰ ਗਿਰ ਗਿਰ ਗਈ ਸੀ, ਇਹ ਹੋ ਨਹੀਂ ਸਕਦਾ, ਹੋ ਗਿਆ ਏ। ਤੂੰ ਬਹੁਤ ਨਜ਼ਰਾਂ 'ਚ ਡਿੱਗ ਗਈ ਆ, ਠੀਕ ਹੈ ਨਾ? ਜਿਹੋ ਜਿਹੋ ਜਿਹੀਆਂ ਤੂੰ ਗਾਲਾਂ ਕੱਢੀਆਂ ਸੀ ਨਾ, ਕੋਈ ਮੁੰਡਾ ਦੂਸਰੇ ਮੁੰਡੇ ਨੂੰ ਨਹੀਂ ਕੱਢ ਸਕਦਾ ਜਿਹੋ ਜਿਹੀਆਂ ਤੂੰ ਗਾਲਾਂ ਕੱਢੀਆਂ ਸੀਗੀਆਂ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ, ਪਤਾ ਨਹੀਂ ਕੌਣ ਕਿੱਥੋਂ ਸਿੱਖਦੀ ਰਹਿੰਦੀ ਆ। ਮੇਰੇ ਖਿਆਲ ਨਾਲ ਤੂੰ ਤਾਂ ਇਹ ਸੋਚਣ ਡਈ ਸੀ ਤੂੰ ਗਾਲਾਂ ਕੱਢ ਲਈਆਂ, ਤੂੰ ਤੇ ਬਹੁਤ ਬਹਾਦਰੀ ਵਾਲਾ ਕੰਮ ਕਰ ਲਿਆ। ਹੁਣ ਤੂੰ ਇੱਥੇ ਬਹਿ ਕੇ ਗਿਆਨ ਪੇਲਣ ਡਈ ਆ, ਸੋਰੀ, ਗਿਆਨ ਦੇਣ ਡਈ ਆ। ਬਸ ਕਰ, ਆਪਣਾ ਗਿਆਨ ਆਪਣੇ ਕੋਲ ਰੱਖ, ਠੀਕ ਹੈ ਨਾ?
ਦੇ ਚੈਨਲ ਦੇ ਉੱਪਰ ਕਿ ਅੱਜ ਦੇ ਟਾਈਮ 'ਚ ਮੈਂ ਆਪਦਾ ਵਧੀਆ ਰਹਿ ਰਹੀ ਹਾਂ, ਵਧੀਆ ਵਲੌਗ ਬਣਾ ਰਹੀ ਹਾਂ, ਵਧੀਆ ਆਪਦਾ ਕੰਮ ਕਰ ਰਹੀ ਹਾਂ, ਮੈਂ ਕਿਸੇ ਨੂੰ ਗਾਲ ਨਹੀਂ ਕੱਢ ਰਹੀ, ਮੈਂ ਲਾਈਵ ਹੋ ਕੇ
ਤੂੰ ਆ ਬਾਰ-ਬਾਰ ਇੱਕ ਹੀ ਗੱਲ ਕਿਉਂ ਰਟੀ ਆ? ਮੈਂ ਦੱਸਦੀ ਹਾਂ ਕਿਉਂ। ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਕੋ ਆ ਤੇਰੀ ਗੱਲ ਪਹੁੰਚੇ ਕਿ ਮੈਂ ਵਧੀਆ ਖਾ ਰਹੀ ਹਾਂ, ਵਧੀਆ ਕਮਾ ਰਹੀ ਹਾਂ, ਵਧੀਆ ਆਪਣਾ ਕਰ ਰਹੀ ਹਾਂ ਸਾਰਾ ਕੁਛ, ਮੈਂ ਕਿਸੇ ਨੂੰ ਗਾਲਾਂ ਨਹੀਂ ਕੱਢ ਰਹੀ, ਸਾਰਾ ਕੁਛ ਮੈਂ ਵਧੀਆ ਕਰ ਰਹੀ ਹਾਂ। ਬਾਰ-ਬਾਰ ਤੂੰ ਇਹੀ ਬੋਲਣ ਦੀ ਆ। ਹੁਣ ਤੈਨੂੰ ਜਿਹੜਾ ਪਈ ਆ ਨਾ ਹੱਥਾਂ ਪੈਰਾਂ ਦੀ, ਸਭ ਜਾਣਦੇ ਅਸੀਂ।
ਕਿਸੇ ਨੂੰ ਆ ਨਹੀਂ ਰਹੀ, ਚਾਹੇ ਮੈਂ ਲਾਈਵ ਕਿਉਂ ਨਹੀਂ ਹੋਈ। ਦੇਖੋ, ਲਾਈਵ ਹੋਣ ਲਈ ਮੈਂ ਸੱਚ ਦੱਸਾਂ ਨਾ, ਮੈਂ ਆਪਦੇ ਆਪ ਨੂੰ ਬਿਜ਼ੀ ਇੰਨਾ ਕਰ ਲਿਆ ਆ ਕਿ ਮੈਂ ਲਾਈਵ ਹੋਣ ਦਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਲਾਈਵ ਜ਼ਰੂਰ ਆਵਾਂਗੇ, ਲਾਈਵ ਆਉਂਗੀ ਮੈਂ ਇੱਕ ਦਿਨ, ਪਰ ਲਾਈਵ ਦੇ ਵਿੱਚ ਮੈਂ ਆਪਣਾ ਕੰਮ ਸ਼ੇਅਰ ਕਰੂੰਗੀ, ਆਪਦਾ ਵਰਕ ਸ਼ੇਅਰ ਕਰੂੰਗੀ, ਆਪਣੇ ਵਰਕ ਦੇ ਰਿਲੇਟਡ ਲਾਈਵ ਚਾਹੂੰਗੀ, ਤਾਂ ਉੱਥੇ ਹਰੇਕ ਦਾ ਰਿਪਲਾਈ ਕਰੂੰਗੀ, ਹਰੇਕ ਦਾ ਮੈਸੇਜ ਪੜੂੰਗੀ ਮੈਂ। ਮੇਰੇ ਕੰਮ ਰਿਲੇਟਡ ਤੁਸੀਂ ਮੈਨੂੰ ਕੋਈ ਵੀ ਮੈਸੇਜ ਕਰ ਸਕਦੇ ਹੋ, ਮੈਂ ਜਵਾਬ ਦੂੰਗੀ। ਪਰ ਮੇਰੇ ਨਾਮ ਦੀਆਂ ਫੇਕ ਆਈਡੀਆਂ ਤੋਂ ਜੇਕਰ ਤੁਹਾਨੂੰ ਮੈਸੇਜ ਆ ਰਿਹਾ, ਪਲੀਜ਼ ਮੈਨੂੰ ਬਦਨਾਮ ਨਾ ਕੀਤਾ ਜਾਵੇ, ਮੈਨੂੰ ਇੰਨਾ ਗਲਤ ਵੀ ਨਾ ਬਣਾਇਆ ਜਾਵੇ। ਚਾਹੇ ਪੇਜਾਂ ਵਾਲਿਆਂ ਨੂੰ ਮੈਂ ਇਹੀ ਬਸ ਕਹਿਣਾ ਚਾਹੁੰਦੀ ਸੀ ਕਿ ਮੇਰੇ ਰਿਲੇਟਡ ਕੋਈ ਪੁਰਾਣੀ ਵੀਡੀਓ ਅੱਜ ਦੇ ਟਾਈਮ 'ਚ ਪਬਲਿਕ ਤੁਸੀਂ ਨਾ ਪਾਓ।
ਨਹੀਂ, ਕੰਮ ਕਿਉਂ ਤੇ ਸ਼ੇਅਰ ਕਰਨਾ ਹੈ? ਆਸ਼ਕੀਆਂ ਮਾਰ ਲਈ, ਪਹਿਲਾਂ ਵੀ ਤੇ ਆਸ਼ਕੀਆਂ ਹੀ ਮਾਰਦੀ ਸੀ, ਹੁਣ ਵੀ ਆਸ਼ਕੀਆਂ ਮਾਰ ਲਈ, ਫਿਰ ਕੀ ਹੋ ਗਿਆ? ਨਾ ਕੰਮ ਰਿਲੇਟਡ ਤੂੰ ਕੁਐਸਚਨਾਂ ਦੇ ਆਨਸਰ ਕਿਉਂ ਦੇਣੇ ਆ? ਤੂੰ ਆਸ਼ਕੀਆਂ ਮਾਰੀ, ਆਸ਼ਕੀਆਂ ਦੇ ਦੇਈ, ਆਸ਼ਕ ਤੇਰੇ ਕੁਛ ਪੁੱਛੂਗੇ ਤੂੰ ਉਹਨਾਂ ਦੇ ਜਵਾਬ ਦੇਈ। ਆਈ ਵੱਡੀ, ਮੈਂ ਐਵੇਂ ਕਰੂੰਗੀ, ਮੈਂ ਉਵੇਂ ਕਰੂੰਗੀ। ਤੇਰੀ ਵੀਡੀਓ ਪੁਰਾਣੀ ਕੋਈ ਵੀ ਪਬਲਿਕ ਨਹੀਂ ਹੁੰਦੀ ਆ, ਠੀਕ ਆ? ਜੋ ਤੂੰ ਹੁਣ ਗੰਦ ਪਾਉਂਦੀ ਆ, ਕਰੰਟ ਸਿਚੁਏਸ਼ਨ ਦੀ ਹੁੰਦੀ ਆ, ਜੋ ਤੂੰ ਗੰਦ ਪਾਉਂਦੀ ਆ ਉਹੀ ਹੁੰਦੀ ਆ, ਸਮਝ ਆਈ? ਪੇਜਾਂ ਵਾਲੇ ਕੋਈ ਪਾਗਲ ਨਹੀਂ ਹੋ ਗਏ ਕਿ ਤੇਰੀਆਂ ਪੁਰਾਣੀਆਂ ਵੀਡੀਓ ਚੁੱਕ ਕੇ ਪਾਉਂਦੇ ਆ।
ਚੈਨਲ ਦਾ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ। ਇਹ ਆਪਣੇ ਦੋ ਚੈਨਲ ਨੇ, ਇਹਨਾਂ ਦੋਨਾਂ ਦੇ ਉੱਪਰ ਇੱਕ ਤੇ ਮੈਂ ਆਪਣੇ ਵਲੌਗਸ ਪਾਉਂਦੀ ਹਾਂ ਤੇ ਇੱਕ ਤੇ ਮੈਂ ਆਪਣੇ ਵਰਕ ਦੇ ਰਿਲੇਟਡ ਵੀਡੀਓ ਸ਼ੇਅਰ ਕਰਦੀ ਹਾਂ। ਤਾਂ ਤੁਸੀਂ ਇਹਨਾਂ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਤੁਸੀਂ ਮੇਰਾ ਹਰ ਇੱਕ ਆਉਣ ਵਾਲਾ ਵੀਡੀਓ ਦੇਖ ਸਕੋ ਤੇ ਤੁਸੀਂ ਮੇਰੀ ਰਿਐਲਿਟੀ ਜਾਣ ਸਕੋ ਕਿ ਮਹਿਕ ਕੀ ਕਰ ਰਹੀ ਹੈ ਮਹਿਕ, ਠੀਕ ਹੈ ਨਾ? ਇਹ ਦੋ ਹੀ ਮੇਰੇ ਚੈਨਲ ਨੇ ਜੋ ਰੀਅਲ ਨੇ, ਤਾਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਇਹਨਾਂ ਦੀ ਦੇਖਣ ਨੂੰ ਮਿਲਣਗੀਆਂ। ਪਰ ਅੱਜ ਦੇ ਟਾਈਮ 'ਚ ਮੈਂ ਕੋਈ ਕਿਸੇ ਨੂੰ ਰਿਪਲਾਈ ਨਹੀਂ ਕਰ ਰਹੀ, ਕਿਸੇ ਨੂੰ ਬੋਲ ਨਹੀਂ ਰਹੀ। ਕਿਉਂ ਨਹੀਂ ਕਰ ਰਹੀ, ਕੀ ਵਜ੍ਹਾ ਹੈ, ਕੀ ਰੀਜ਼ਨ ਹੈ, ਇਹ ਸਿਰਫ ਮੈਨੂੰ ਪਤਾ, ਚਾਹੇ ਮੇਰੇ ਰੱਬ ਨੂੰ ਪਤਾ। ਪਰ ਮੈਂ ਨਹੀਂ ਚਾਹੁੰਦੀ ਹੈਗੀ ਕਿ ਨੈੱਟ ਦੇ ਉੱਪਰ ਇੱਕ ਤਮਾਸ਼ਾ ਕੀਤਾ ਜਾਵੇ।
ਨੈੱਟ 'ਤੇ ਤਮਾਸ਼ਾ ਤੂੰ ਹੀ ਕਰਨ ਆਉਂਦੀ ਆ, ਠੀਕ ਆ? ਹੁਣ ਵੀ ਤੂੰ ਹੀ ਆਈ ਆ, ਗੜੇ ਮੁੜਦੇ ਆਪਣੇ ਆਪੇ ਹੀ ਉਖੜਨ ਦਈ ਆ, ਜਦਕਿ ਕੋਈ ਕੁਛ ਨਹੀਂ ਕਹਿੰਦਾ ਆ। ਤੇ ਹੁਣ ਆਹ ਰਿਪਲਾਈ ਨਹੀਂ ਆ ਤੇ ਫਿਰ ਇਹ ਕੀ ਆ? ਤੂੰ ਇੱਕ ਇੱਕ ਗੱਲ ਬੋਲਣ ਦੀ ਮੇਰੇ ਪੇਜ ਵਾਲੇ ਐਵੇਂ ਤੇ ਮੇਰੇ ਪੇਜ ਵਾਲੇ ਉਵੇਂ, ਤੇ ਆਹ ਰਿਪਲਾਈ ਨਹੀਂ ਹੁੰਦਾ ਤੇ ਇਹ ਫਿਰ ਕੀ ਹੁੰਦਾ ਆ?
ਹਰ ਇੱਕ ਨੂੰ ਨੀਡ, ਹਰ ਇੱਕ ਨੂੰ ਨੀਡ, ਹਰ ਇੱਕ ਨੂੰ ਲੋੜ ਹੁੰਦੀ ਹੈ ਅੱਜ ਦੇ ਟਾਈਮ 'ਚ ਸੋਸ਼ਲ ਮੀਡੀਆ ਦੀ, ਹਨਾ? ਪਰ ਸੋਸ਼ਲ ਮੀਡੀਆ ਨੂੰ ਕਿੱਦਾਂ ਚਲਾਉਣਾ, ਕਿੱਦਾਂ ਹੈਂਡਲ ਕਰਨਾ ਆਪਣੇ ਹੱਥ 'ਚ ਹੁੰਦਾ। ਤਾਂ ਬੰਦੇ ਨੂੰ ਇਦਾਂ ਨਹੀਂ ਸਮਝ ਆਉਂਦੀ, ਬੰਦੇ ਨੂੰ ਬਹੁਤ ਕੁਝ ਫੇਸ ਕਰਨ ਤੋਂ ਸਮਝ ਆਉਂਦੀ ਆ। ਜਦੋਂ ਬੰਦੇ ਨਾਲ ਬੀਤ ਜਾਂਦੀ ਹੈ ਨਾ, ਬੰਦੇ ਨੂੰ ਉਦੋਂ ਸਮਝ ਆਉਂਦੀ ਹੈ। ਤਾਂ ਮੈਨੂੰ ਅੱਗੇ ਨਾਲੋਂ ਬਹੁਤ ਸਮਝ ਵੀ ਆਈ ਹੈ ਤੇ ਮੈਂ ਆਪਦੇ ਆਪ ਨੂੰ ਚੇਂਜ ਵੀ ਕੀਤਾ। ਪਰ ਉਹ ਚੀਜ਼ ਹੁਣ ਮੈਂ ਕਰੂੰਗੀ ਪਬਲਿਕ ਜੋ ਮੇਰੀ ਆਡੀਅੰਸ ਨੂੰ ਵਧੀਆ ਲੱਗੇ।
ਤੂੰ ਰਹਿਣ ਦੇ, ਅਸੀਂ ਵੇਖਿਆ ਤੂੰ ਕਿੰਨਾ ਕੁ ਸੋਹਣਾ ਹੈਂਡਲ ਕੀਤਾ ਆ, ਠੀਕ ਆ, ਆਪਣਾ ਸੋਸ਼ਲ ਮੀਡੀਆ। ਤੂੰ ਕਹਿੰਦੀ ਆ ਕਿ ਬੰਦੇ ਨੂੰ ਬੀਤ ਕੇ ਸਮਝ ਆ ਜਾਂਦੀ ਆ, ਤੈਨੂੰ ਫਿਰ ਹਜੇ ਵੀ ਸਮਝ ਨਹੀਂ ਆਈ? ਤੂੰ ਫਿਰ ਹਜੇ ਵੀ ਹਜੇ ਵੀ ਕਿਉਂ ਗੰਦ ਪਾਉਂਦੀ ਆ? ਤੇਰੀਆਂ ਹਜੇ ਵੀ ਇੰਨੀਆਂ ਗੰਦੀਆਂ ਗੰਦੀਆਂ ਚੈਟਾਂ ਜਿਹੜਾ ਕਿ ਕੋਈ ਕਿਸੇ ਸਾਹਮਣੇ ਬਹਿ ਕੇ ਨਹੀਂ ਪੜ੍ਹ ਸਕਦਾ, ਕੋਈ ਮੁੰਡਾ ਮੁੰਡੇ ਦੇ ਸਾਹਮਣੇ ਬਹਿ ਕੇ ਵੀ ਨਹੀਂ ਉਹ ਪੜ੍ਹ ਸਕਦਾ, ਤੇਰੀਆਂ ਇੰਨੀਆਂ ਗੰਦੀਆਂ ਗੰਦੀਆਂ ਚੈਟਾਂ ਬਾਹਰ ਆਉਂਦੀਆਂ। ਕਿਉਂ? ਤੂੰ ਹਜੇ ਵੀ ਨਹੀਂ ਸੁਧਰੀ, ਤੇਰਾ ਹਜੇ ਵੀ ਗੰਦ ਨਹੀਂ ਰੁਕਦਾ, ਕਿਉਂ?
ਪਰ ਪੁਰਾਣੀਆਂ ਵੀਡੀਓਜ਼ ਚੱਕ ਕੇ ਮੈਂ ਨਹੀਂ ਚਾਹੁੰਦੀ ਕਿ ਮੈਨੂੰ ਪਰੇਸ਼ਾਨ ਕੀਤਾ ਜਾਵੇ। ਬਸ ਇਹੀ ਦੱਸਣਾ ਚਾਹੁੰਦੀ ਸੀ ਕਿ ਅੱਜ ਦੇ ਟਾਈਮ 'ਚ ਮੈਂ ਤਾਂ ਵਧੀਆ ਰਹਿ ਰਹੀ ਹਾਂ, ਖਾ ਰਹੀ ਹਾਂ, ਪੀ ਰਹੀ ਹਾਂ, ਵਧੀਆ ਆਪਦਾ ਵਲੋਗਿੰਗ ਕਰ ਰਹੀ ਹਾਂ। ਮੇਰਾ ਕਿਸੇ ਨਾਲ ਕੋਈ ਲੈਣ ਦੇਣ, ਕੋਈ ਮੈਟਰ, ਕੋਈ ਕਿਸੇ ਨੂੰ ਦਿਖਾਉਣ ਦੀ ਖਾਤਰ ਚਾਹੇ ਕੁਝ ਵੀ ਇੱਦਾਂ ਦਾ ਬਿਲਕੁਲ ਨਹੀਂ ਹੈਗਾ। ਹਾਂ, ਜੋ ਰਿਐਲਿਟੀ ਹੈ ਉਹ ਰਿਐਲਿਟੀ ਹੈ, ਠੀਕ ਹੈ। ਬਾਕੀ ਮਿਲਦੇ ਹਾਂ ਤੁਹਾਨੂੰ ਆਪਣੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਆਪਣਾ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਮੇਰਾ ਵਲੌਗ ਦੇਖ ਸਕੋ ਤੇ ਬਹੁਤ ਜਲਦੀ ਆਪਣਾ ਆ ਰਿਹਾ ਨੈਕਸਟ ਵਲੌਗ।
ਬਾਰ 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 ਮੈਂ ਵਧੀਆ ਖਾ ਰਹੀ ਹਾਂ, ਵਧੀਆ ਖਾ ਰਹੀ ਹਾਂ, ਵਧੀਆ ਪੀ ਰਹੀ ਹਾਂ, ਮੈਂ ਵਧੀਆ ਆਪਣਾ ਕਰ ਰਹੀ ਹਾਂ, ਇਹ ਸਭ ਤੇਰੇ ਚੋਚਲੇ ਆ, ਠੀਕ ਆ? ਸਾਨੂੰ ਪਤਾ ਆ ਬਚਣ ਦੇ ਮਾਰੇ ਕਿ ਦਵਾ ਦਵ ਬਸ ਮੈਂ ਬੋਲ ਕੇ ਤੇ ਫ੍ਰੀ ਹੋ ਜਾ ਤੇ ਮੇਰੀ ਕਿਸੇ ਨਾ ਤਰ੍ਹਾਂ ਵੀਡੀਓ ਪਹੁੰਚ ਜੇ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਕੋ। ਔਰ ਤੇਰੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆ, ਨਹੀਂ ਤਾਂ ਤੇਰਾ ਇੱਥੇ ਆ ਕੇ ਬਹਿਣ ਦਾ ਨੈੱਟ 'ਤੇ ਕੋਈ ਉਹ ਨਹੀਂ, ਤੂੰ ਗੰਦ ਪਾਉਂਦਾ ਹੀ ਨਾ, ਵੈਸੇ ਵੀ ਤੂੰ ਪਾਈ ਜਾਣਾ ਸੀ। ਤੇ ਚਲੋ ਬਾਕੀ ਆਪਾਂ ਵੀ ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਖਤਮ। ਮੈਨੂੰ ਨਹੀਂ ਲੱਗਦਾ ਇਹ ਸੁਧਰੂਗੀ, ਹੈ ਨਾ? ਤੇ ਬਾਕੀ ਵੇਖਾਂਗੇ, ਜੇ ਹੋਰ ਗੰਦ ਪਾਏਗੀ ਤਾਂ ਫੇਰ ਆਪਾਂ ਆਵਾਂਗੇ। ਤੇ ਬਾਕੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ ਕਮੈਂਟ ਵਿੱਚ ਪਲੀਜ਼ ਜ਼ਰੂਰ ਦੱਸਿਓ। ਤੇ ਤੁਸੀਂ ਸਾਰੇ ਜਣੇ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖੋ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਨਵੀਂ ਜਿਹੀ ਵੀਡੀਓ ਦੇ ਨਾਲ, ਤਬ ਤੱਕ ਲਈ ਸਤਿ ਸ਼੍ਰੀ ਅਕਾਲ।